ਤੁਸੀਂ ਉਹੀ ਨਹੀਂ ਜਿਹੜੇ ਬਾਹਰ ਰੱਖੜੀ ਵੇਚਦੇ?
ਹਾਂ ਵੀਰੇ, ਮੈਂ ਉਹੀ ਹਾਂ। ਵੀਰੇ, ਦਵਾਈ ਦਿਓ।
ਬਾਈ ਅਮਰਜੀਤ, ਹਾਂ ਮੈਡੀਸਨ ਦੇ। ਅ, ਕੀ ਗੱਲ ਹੋ ਗਈ, ਰੱਖੜੀਆਂ ਵਿਕੀਆਂ ਨਹੀਂ?
ਨਹੀਂ ਵੀਰੇ, ਸ਼ਾਮ ਤੱਕ ਵਿਕ ਜਾਣਗੀਆਂ ਬਸ।
ਲਓ ਭਾਜੀ।
ਆਹ ਲਓ ਤੁਹਾਡੀ ਮੈਡੀਸਨ।
ਕਿੰਨੇ ਪੈਸੇ ਵੀਰੇ?
ਇਹਦਾ ਕੋਈ ਪੈਸਾ ਨਹੀਂ।
ਪਰ ਕਿਉਂ ਵੀਰੇ?
ਅਸੀਂ ਨਾ ਅੱਜ ਦੇ ਦਿਨ ਸੋਚਿਆ ਸੀਗਾ ਵੀ ਰੱਖੜੀ ਵਾਲੇ ਦਿਨ ਜੇ ਕੋਈ ਸਾਡਾ ਪਹਿਲਾ ਕਸਟਮਰ ਆਊਗਾ ਨਾ, ਜੇ ਕੁੜੀ ਆਈ ਤਾਂ ਉਹਦੇ ਤੋਂ ਅਸੀਂ ਕੋਈ ਪੈਸੇ ਨਹੀਂ ਲੈਣੇ। ਪਰ ਹਾਂ, ਇੱਕ ਸ਼ਰਤ ਆ।
ਕੀ ਸ਼ਰਤ ਵੀਰੇ?
ਸਾਡੇ ਤਿੰਨਾਂ ਦੇ ਰੱਖੜੀ ਬੰਨ੍ਹਣੀ ਪੈਣੀ ਆ।
ਪਰ ਵੀਰੇ।
ਉਹ ਪਰ ਪੁਰ ਕੁਛ ਨਹੀਂ, ਜੇ ਤੂੰ ਸਾਨੂੰ ਭਰਾ ਗਿਆ ਤਾਂ ਅਸੀਂ ਵੀ ਤੇਰੇ ਭਰਾ ਹੀ ਹੋਏ, ਤਾਂ ਸਾਡੇ ਰੱਖੜੀ ਬੰਨ੍ਹ ਦੇ।
ਠੀਕ ਆ ਵੀਰੇ।
ਆਹ ਲਓ ਤੁਹਾਡੀ ਮੈਡੀਸਨ ਲੈ ਜਾਓ।
Thank you ਵੀਰੇ।
ਬਈ ਆਹ ਕੀ ਕੀਤਾ ਤੁਸੀਂ? ਆਪਾਂ ਕੋਈ ਰੱਖੜੀ ਵਾਲੇ ਆਪਾਂ ਤਾਂ ਰੱਖੀ ਨਹੀਂ ਸੀ ਇਹ ਵੀ ਲੋਕਾਂ ਨੂੰ ਫ੍ਰੀ ਦਵਾਈ ਦੇ ਦਈਏ।
ਮੈਨੂੰ ਪਤਾ ਵੀ ਆਪਾਂ ਕੋਈ ਆਫਰ ਨਹੀਂ ਰੱਖੀ ਸੀਗੀ ਤੇ ਮੈਨੂੰ ਇਹ ਵੀ ਪਤਾ ਵੀ ਮੈਂ ਤੁਹਾਨੂੰ ਸਭ ਨੂੰ ਝੂਠ ਬੋਲਿਆ, ਪਰ ਬਈ ਅੱਜ ਰੱਖੜੀ ਸੀਗੀ, ਮੈਂ ਵੀ ਕੀ ਕਰਦਾ। ਜਦੋਂ ਮੈਂ ਸਵੇਰੇ ਮੈਡੀਕਲ ਤੇ ਆ ਰਿਹਾ ਸੀਗਾ ਨਾ, ਤਾਂ ਮੈਂ ਇਸ ਕੁੜੀ ਨੂੰ ਫੋਨ ਤੇ ਗੱਲ ਕਰਦੇ ਨੂੰ ਸੁਣ ਲਿਆ ਸੀ।
ਵੀਰੇ, ਵੀਰੇ ਲੈ ਲਾ ਰੱਖੜੀਆਂ, ਬਹੁਤ ਸਸਤੀਆਂ ਤੇ ਨਵੀਆਂ ਲੈ ਕੇ ਆਂਦੀਆਂ, ਦੇਖ ਨਵੇਂ ਡਿਜ਼ਾਈਨ ਦੀਆਂ।
ਨਹੀਂ ਨਹੀਂ ਭੈਣੇ, ਮੈਂ ਨਹੀਂ ਲੈਣੀਆਂ।
ਲੈ ਲਾ ਵੀਰੇ।
ਨਾ ਨਾ ਭੈਣੇ, ਮੈਨੂੰ ਨਹੀਂ ਲੋੜ।
ਲੈ ਲਾ।
ਭੈਣੇ, ਆਉਣ ਲੱਗੀ ਨਾ ਮੈਡੀਸਨ ਲੈ ਆਈ, ਮੇਰੇ ਕੋਲੇ ਨਾ ਮੈਡੀਸਨ ਖਤਮ ਹੋ ਗਈ ਆ।
ਠੀਕ ਆ ਵੀਰੇ, ਕੋਈ ਨਾ, ਅੱਜ ਮੈਂ ਲੈ ਆਉਂਗੀ। ਥੋੜ੍ਹੀਆਂ ਜਿਹੀਆਂ ਰੱਖੜੀਆਂ ਬਚ ਗਈਆਂ ਤੇ ਥੋੜ੍ਹੀਆਂ ਜਿਹੀਆਂ ਵਿਕ ਗਈਆਂ। ਕੋਈ ਨਾ, ਮੈਂ ਤੇਰੀ ਦਵਾਈ ਜ਼ਰੂਰ ਲੈ ਕੇ ਆਉਂਗੀ। ਰੱਬਾ, ਭੇਜ ਕੋਈ ਗਾਹਕ, ਮੇਰੀਆਂ ਰੱਖੜੀਆਂ ਵਿਕ ਜਾਣ।
ਬਾਕੀ ਚੰਗੇ ਦੇ ਲਈ ਝੂਠ ਬੋਲਿਆ ਗਿਆ ਬਾਈ, ਝੂਠ ਨਹੀਂ ਹੁੰਦਾ। ਵੈਸੇ ਵੀ ਅੱਜ ਰੱਖੜੀ ਆ, ਇਹ ਸੋਚਾਂਗੇ ਕਿ ਆਪਦੀ ਭੈਣ ਨੂੰ ਸ਼ਗਨ ਦੇਤਾ, ਉਹ ਜਾ ਕੇ ਆਪਣੇ ਵਰਗੇ ਭਰਾ ਨੂੰ ਮੈਡੀਸਨ ਦੇ ਸਕੇ। ਬਾਕੀ ਗੱਲ ਰਹੀ ਪੈਸੇ ਦੀ, ਕੋਈ ਨਾ ਮੈਂ ਇਹ ਦਵਾਈ ਦੇ ਪੈਸੇ ਆਪਦੀ ਤਨਖਾਹ ਚੋਂ ਕਟਵਾ ਦੂੰਗਾ।
ਬਈ ਫਿਰ ਇੱਕ ਗੱਲ ਆ, ਇਸ ਦਵਾਈ ਦੇ ਪੈਸੇ ਤੁਸੀਂ ਆਪਦੇ ਜੇਬ ਚੋਂ ਨਹੀਂ ਦਿਓਗੇ, ਮੈਂ ਆਪਣੀ ਤਨਖਾਹ 'ਚ ਕਟਾਊਂਗਾ। ਬਈ ਮੇਰੇ ਨਾਲ ਭੈਣ ਹੈ ਨਹੀਂ ਸੀ ਤੇ ਤੁਸੀਂ ਅੱਜ ਮੈਨੂੰ ਭੈਣ ਹੋਣ ਦਾ ਅਹਿਸਾਸ ਕਰਵਾਤਾ। ਇਹ ਜਦੋਂ ਵੀ ਆ ਕੁੜੀ ਦੁਕਾਨ ਤੇ ਆਇਆ ਕਰੂਗੀ ਨਾ ਦਵਾਈ ਲੈਣ ਨੂੰ, ਤਾਂ ਤੁਸੀਂ ਉਹ ਤੋਂ ਪੈਸੇ ਨਹੀਂ ਲੈਣੇ, ਉਹਦੇ ਪੈਸੇ ਮੈਂ ਹਰ ਵਾਰੀ ਆਪਣੀ ਤਨਖਾਹ 'ਚੋਂ ਕਟਾਇਆ ਕਰੂੰਗਾ। ਅੱਜ ਤੁਸੀਂ ਮੈਨੂੰ ਬਹੁਤ ਖੁਸ਼ੀ ਦਿੱਤੀ ਆ, ਮੈਨੂੰ ਇੱਕ ਭੈਣ ਦੇ ਦਿੱਤੀ ਤੁਸੀਂ। Thank you by.